ਪੰਜਾਬ ਵਿੱਚ ਕੁਦਰਤ ਦੀ ਮਾਰ ਝੱਲ ਰਹੇ ਪਿੰਡ ਜੋ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾ ਕੇ ਆਪਣੇ ਪਰਿਵਾਰ ਅਤੇ ਆਪਣੇ ਡੰਗਰਾਂ ਨੂੰ ਕੁਦਰਤੀ ਆਫਤ ਤੋਂ ਬਚਾਉਣ ਲਈ ਹਰ ਸੰਭਵ ਯਤਨ ਕਰ ਰਹੇ ਹਨ।
ਹਾਂਜੀ, ਚੈੱਕ ਕਰੋ ਜੀ, ਹੜ੍ਹ ਪੀੜਤਾਂ ਲਈ ਟਰਾਲੀਆਂ ਜਾ ਰਹੀਆਂ ਸਮਾਨ ਲੈ ਕੇ।
ਇਸ ਕੁਦਰਤ ਦੀ ਕਰੋਪੀ ਨੇ ਘਰਾਂ ਵਿੱਚੋਂ ਕੋਈ ਖਾਣ ਪੀਣ ਦਾ ਸਮਾਨ ਚੁੱਕਣ ਦਾ ਵੀ ਟਾਈਮ ਨਹੀਂ ਦਿੱਤਾ।
ਤੇ ਦੇਖੋ ਲੋਕਾਂ 'ਚ, ਪੰਜਾਬ ਦੇ ਕਿਸਾਨਾਂ ਵਿੱਚ ਕਿੰਨੀ ਭਾਵ।
ਇਸ ਮੁਸੀਬਤ ਨੂੰ ਦੇਖਦੇ ਹੋਏ ਪੰਜਾਬ ਵਿੱਚ ਪੰਜਾਬੀਆਂ ਵੱਲੋਂ ਹੜ੍ਹ ਪੀੜਤਾਂ ਦਾ ਸਾਥ ਦਿੱਤਾ ਅਤੇ ਉਹਨਾਂ ਲਈ ਲੰਗਰ ਤੇ ਪਸ਼ੂਆਂ ਲਈ ਹਰਾ ਚਾਰਾ, ਤੂੜੀ ਤੇ ਖੱਲ, ਫੀਡ ਲੈ ਕੇ ਜਾ ਰਹੇ ਹਨ, ਤਾਂ ਜੋ ਉਹਨਾਂ ਨੂੰ ਥੋੜ੍ਹੀ ਰਾਹਤ ਮਿਲ ਸਕੇ। ਆਓ ਦੇਖਦੇ ਹਾਂ DOABE DI AWAZ। ਪੱਤਰਕਾਰ ਜਸਪਾਲ ਰਤਨ ਦੀ ਵਿਸ਼ੇਸ਼ ਰਿਪੋਰਟ।
ਹੁਸ਼ਿਆਰਪੁਰ ਜ਼ਿਲ੍ਹੇ ਦਾ ਲਾਸਟ 'ਚ ਪਿੰਡ ਪੈਂਦਾ ਆ ਚੱਕ ਗੁੱਜਰਾਂ, ਉਧਰ ਉਹ ਤੋਂ ਅੱਗੇ ਨਵਾਂ ਸ਼ਹਿਰ ਜ਼ਿਲ੍ਹਾ ਸ਼ੁਰੂ ਹੋ ਜਾਂਦਾ, ਉੱਥੋਂ ਆਏ ਅਸੀਂ।
ਅੱਛਾ ਜੀ, ਠੀਕ ਹੈ ਠੀਕ ਹੈ। ਕਿੱਥੇ ਜਾ ਰਹੇ ਭਾਜੀ ਆਪਾਂ?
ਆਹ ਟਾਂਡੇ ਤੋਂ ਥੱਲੇ ਥੋੜ੍ਹਾ ਜਿਹਾ ਪਿੰਡਾਂ 'ਚ ਆ ਰਹੇ ਹਾਂ।
ਅੱਛਾ, ਕੀ ਸਮਾਨ ਲੈ ਕੇ ਜਾ ਰਹੇ ਆ?
ਸਮਾਨ ਪਸ਼ੂਆਂ ਦਾ ਚਾਰਾ ਹੈ ਜੀ, ਫੀਡ ਹੈ, ਬਾਕੀ ਥੋੜ੍ਹਾ ਜਿਹਾ ਰਾਸ਼ਨ ਹੈ, ਪਸ਼ੂਆਂ ਦਾ ਜ਼ਿਆਦਾ ਲੈ ਕੇ ਆਏ ਹਾਂ।
ਅੱਛਾ, ਹਾਂ, ਹੜ੍ਹ ਪੀੜਤਾਂ ਲਈ ਜ਼ਿਆਦਾ ਆਉਣਾ ਆਪਣੇ ਕੋਲ ਜਿੱਦਾਂ ਨਾ, ਜਿੱਦਾਂ ਕੁਛ ਦੱਸਦੇ ਆ ਵੀ ਰਾਹ 'ਚ ਕੋਈ ਨਾ ਜਿੱਦਾਂ ਮੋਹਤਬਰ ਬੰਦੇ ਆ,
ਹਾਂਜੀ ਹਾਂਜੀ ਹਾਂਜੀ,
ਉਹ ਰੋਕ ਕੇ ਹੈ ਨਾ ਆਪਣਾ ਸਮਾਨ ਜਮ੍ਹਾਂ ਕਰੀ ਜਾਂਦੇ, ਅੱਗੇ ਪਹੁੰਚਣ ਨਹੀਂ ਦਿੰਦੇ, ਜਾਂ ਸਰਕਾਰ ਤੁਹਾਡੀਆਂ ਟਰਾਲੀਆਂ ਰੋਕਦੀ ਆ। ਉਹ ਕਹਿੰਦੇ ਸਾਡੇ ਉਹ ਕਹਿੰਦੇ ਸਾਡੇ ਸਰਕਾਰ ਟਰਾਲੀਆਂ ਰੋਕਦੀ ਆ, ਉਹ ਕਹਿੰਦੇ ਸਾਡੇ ਇੱਧਰ ਭੇਜੋ, ਅਸੀਂ ਸਿੱਧੇ ਨਹੀਂ ਜਾਣ ਦੇਣਾ।
ਸੁਣਿਆ ਹੁੰਦਾ ਆ। ਹਾਂਜੀ
ਇੱਦਾਂ ਦਾ ਤੁਹਾਡਾ ਕੁਛ ਹੋਇਆ?
ਹਾਂਜੀ ਹਾਂਜੀ। ਨਹੀਂ, ਸਾਡਾ ਨਹੀਂ ਹੋਇਆ, ਨਹੀਂ ਸਾਡਾ ਨਹੀਂ।
ਅੱਛਾ, ਕਾਫੀ ਨਿਊਜ਼ ਦੇਖੀ ਨਾ।
ਹਾਂਜੀ ਹਾਂਜੀ, ਹੋ ਰਿਹਾ ਇੱਦਾਂ, ਸੁਣਿਆ ਅਸੀਂ ਵੀ, ਪਰ ਸਾਡਾ ਨਹੀਂ ਹੋਇਆ।
ਅੱਛਾ, ਤੁਹਾਡੇ ਨਾਲ ਇੱਦਾਂ ਕੁਛ ਨਹੀਂ ਹੋਇਆ, ਜਾਂ ਤੁਹਾਨੂੰ ਕਿਸੇ ਪ- ਪੁਲਿਸ ਪ੍ਰਸ਼ਾਸਨ ਨੇ ਰੋਕਿਆ ਹੋਵੇ?
ਨਹੀਂ ਨਹੀਂ, ਜਾਂ ਤਾਂ ਸਾਨੂੰ ਅਜੇ ਕੋਈ ਟੱਕਰਿਆ ਹੀ ਨਹੀਂ ਹੈਗਾ, ਪਰ ਸਾਡੇ ਨਾਲ ਨਹੀਂ ਹੋਇਆ। ਅਸੀਂ ਤਾਂ ਸਿੱਧੀ ਗੱਲ ਕੀਤੀ ਹੈ, ਅਸੀਂ ਤਾਂ ਡਾਇਰੈਕਟ ਚੱਲੇ ਜਿੱਥੇ ਗੱਲ ਹੋਈ ਹੈ।
ਕਿਹੜੇ ਕਿਹੜੇ ਪਿੰਡ ਜਾ ਰਹੇ ਆਪਾਂ?
ਕਿਹੜਾ ਪਿੰਡ ਹੈ ਦਮਨੇ? ਟਾਂਡੇ ਦੇ ਕੋਲ ਹੈ।
ਟਾਂਡੇ ਕੋਲੋਂ ਜੀ।
ਫੋਨ ਨੰਬਰ ਹੈਗਾ ਸਾਡੇ ਕੋਲ ਉਹਨਾਂ ਦਾ, ਫੋਨ ਤੇ ਬਸ ਆ ਰਹੇ ਹਾਂ ਅਸੀਂ ਨੰਬਰ।
ਅੱਛਾ, ਪਸ਼ੂਆਂ ਦਾ ਚਾਰਾ ਤੇ ਜਿੱਦਾਂ ਭਰਾ ਉਹਦਾ ਮਦਦ ਜਾ ਰਹੇ ਨਾ ਸਾਰੇ ਵੀਰ ਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ।
ਆ ਦੇਖੋ ਜੀ, ਆਹ ਸਾਰੇ ਵੀਰ ਮਦਦ ਜਾ ਰਹੇ, ਟਾਂਡੇ ਨੂੰ ਜਾ ਰਹੇ ਆ, ਤਾਂ ਹੁਸ਼ਿਆਰਪੁਰ ਦੇ ਲਾਸਟ ਪਿੰਡ ਤੋਂ ਆਏ ਆ। ਦੇਖੋ ਕਿੰਨੀ ਭਾਵਨਾ ਇਹਨਾਂ ਦੀ ਹੈਗੀ ਨਾ, ਜਿੱਦਾਂ ਕੋਈ ਮੁਸੀਬਤ ਆਉਂਦੀ ਤਾਂ ਪੰਜਾਬ ਦੇ ਜਿਹੜੇ ਵਸਿੰਦੇ ਆ ਜਾਂ ਕਿਸਾਨ ਜਾਂ ਕੋਈ ਹੋਰ ਵੀ ਵਰਗ ਹੋਵੇ, ਉਹ ਸਭ ਤੋਂ ਜ਼ਿਆਦਾ ਪੀੜਤਾਂ ਲਈ ਆਪਾਂ ਸਹਾਇਤਾ ਪੈਦਾ ਕਰਦਾ ਹੈ ਨਾ। ਅਤੇ ਦੇਖੋ ਇੱਥੇ ਨਹੀਂ, ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਕਿਤੇ ਵੀ ਲੋੜ ਪੈਂਦੀ, ਆਫਤ ਆਉਂਦੀ ਆ, ਅਤੇ ਆਪਣਾ ਪੰਜਾਬ ਵੱਧ ਤੋਂ ਵੱਧ ਪੀੜਤਾਂ ਨਾਲ ਜਾਂ ਕੋਈ ਵੀ ਦੁਰਘਟਨਾ ਵਾਪਰੇ ਉੱਥੇ ਖੜ੍ਹਾ ਹੁੰਦਾ ਹੈ ਨਾ। ਤੁਹਾਨੂੰ ਚੈੱਕ ਕਰਾਉਂਦੇ ਆ ਭਾਜੀ, ਆਹ ਟਰਾਲੀਆਂ ਦੋ ਭਰੀਆਂ ਪਈਆਂ ਅਤੇ ਆਹ ਦੇਖੋ ਕਿੱਦਾਂ ਆਪਣਾ ਨਾ ਜਿੱਦਾਂ ਭਾਵਨਾ ਨਾਲ ਤੁਰੇ ਆ, ਕਿਸੇ ਦੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਅਤੇ ਕਿਸੇ ਨੂੰ ਮਦਦ ਮਿਲ ਸਕੇ ਹੈ ਨਾ। ਅਤੇ ਆਹ ਦੇਖੋ ਭਰਾ ਨਾ ਕਿੰਨੀ ਮੀਂਹ ਵਿੱਚ ਤੁਰੇ ਆ। ਠੀਕ ਹੈ ਮੇਰਾ। ਅਤੇ ਭਾਈ ਜਿਹੜੇ ਆਪਣੇ ਭਰਾ ਨਾਲ ਆ, ਉਹ ਜਿੱਦਾਂ ਮਦਦ ਲਈ ਜਾ ਰਹੇ ਨਾ ਜਿੱਦਾਂ ਤੂੜੀ।
ਹਾਂਜੀ, ਇਕੱਠੇ ਅਸੀਂ ਪਿੰਡ ਤੋਂ ਹੀ ਹਾਂ, ਇੱਕੋ ਪਿੰਡ।
ਅੱਛਾ, ਇੱਕੋ ਪਿੰਡ ਚੋਂ। ਕਿਹੜਾ ਪਿੰਡ ਸੀ ਆਪਣਾ ਜੀ ਦੱਸਿਆ?
ਪਿੰਡ ਸਾਡਾ ਚੱਕ ਗੁੱਜਰਾਂ, ਹੁਸ਼ਿਆਰਪੁਰ ਜ਼ਿਲ੍ਹੇ ਦਾ ਲਾਸਟ, ਤੋਂ ਅੱਗੇ ਨਵਾਂ ਸ਼ਹਿਰ ਸ਼ੁਰੂ ਹੋਇਆ।
ਠੀਕ ਠੀਕ ਹੈ, ਧੰਨਵਾਦ ਜੀ।
ਹਾਂਜੀ।